ਬਿਲਕੁਲ ਫੇਸ ਹੋ ਗਿਆ ਕਲੀਨ। ਹੁਣ ਮੈਂ ਹੋ ਗਈ ਹਾਂ ਰੈਡੀ ਕੱਲ ਵਾਲੇ ਫੰਕਸ਼ਨ ਵਿੱਚ ਜਾਣ ਵਾਸਤੇ। ਤੇ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ। ਸਾਨੂੰ ਅਚਾਨਕ ਆ ਗਿਆ ਫੰਕਸ਼ਨ, ਸਾਡੀ ਗਲੀ ਵਿੱਚ ਹੀ ਹੈ, ਤੇ ਅਚਾਨਕ ਕੱਲ ਨੂੰ ਹੁਣ ਫੰਕਸ਼ਨ ਹੈ ਤੇ ਖੜੇ ਪੈਰ ਤੇ ਮੈਂ ਕਿਹਾ ਵੀ ਮੈਂ ਤਾਂ ਫੇਸ਼ੀਅਲ ਨਹੀਂ ਕੀਤਾ, ਕਿੰਨਾ ਟਾਈਮ ਹੋ ਗਿਆ। ਤੁਹਾਨੂੰ ਪਤਾ ਮੈਂ ਤੁਹਾਡੇ ਨਾਲ ਰੈਮਡੀਆਂ ਜਿਹੜੀਆਂ ਕਰਦੀ ਹਾਂ ਸ਼ੇਅਰ, ਕੋਈ ਵੀ ਮਤਲਬ ਕਿ ਕਿੰਨਾ ਟਾਈਮ ਹੋ ਗਿਆ ਫੇਸ਼ੀਅਲ ਵਾਲੀ ਰੈਮਡੀ ਮੈਂ ਸ਼ੇਅਰ ਹੀ ਨਹੀਂ ਕੀਤੀ। ਮੈਂ ਲੱਗੀ ਸੀ ਆਪਣੇ ਫੇਸ਼ੀਅਲ ਕਰਨ, ਮੈਂ ਕਿਹਾ ਕਿਉਂ ਨਾ ਤੁਹਾਨੂੰ ਵੀ ਦੱਸ ਦਿੱਤਾ ਜਾਵੇ, ਹਨਾ, ਕਿਉਂਕਿ ਅਚਾਨਕ ਤੁਹਾਨੂੰ ਵੀ ਕਿਤੇ ਪਾਰਟੀ, ਸ਼ਾਦੀ, ਵਿਆਹ ਤੇ ਕਿਤੇ ਵੀ ਜਾਣਾ ਪੈ ਜਾਏ, ਤੁਸੀਂ ਵੀ ਇੱਕ ਮਿੰਟ ਵਿੱਚ ਉਹ ਵਾਲਾ ਫੇਸ਼ੀਅਲ ਕਰਕੇ ਆਪਣੀ ਸਕਿਨ ਨੂੰ ਬ੍ਰਾਈਟ ਬਣਾ ਸਕੋ, ਆਪਣੀ ਸਕਿਨ ਨੂੰ ਇੱਕ ਜਾਨਦਾਰ ਬਣਾ ਸਕੋ। ਮੇਰੀ ਸਕਿਨ ਵੇਖੋ ਕੀ ਪਈ ਹੈ ਤੇ ਇਹਨੂੰ ਪੈਂਪਰ ਕਰਦੇ ਆ, ਥੱਕੀ ਥੱਕੀ ਹੋਈ ਪਈ ਹੈ, ਕਿਉਂਕਿ ਥੋੜਾ ਸਟਿਚਿੰਗ ਦਾ ਕੰਮ ਕੀਤਾ, ਉਹਦੇ ਨਾਲ ਸਕਿਨ ਮੇਰੀ ਥੱਕ ਗਈ। ਕਾਫੀ ਟਾਈਮ ਬਾਅਦ ਮੈਂ ਸੂਟ ਸਟਿਚ ਕੀਤਾ, ਮੇਰਾ ਚਿਹਰਾ ਇੱਕਦਮ ਥੱਕਿਆ ਪਿਆ। ਤੇ ਹੁਣ ਆਪਾਂ ਲੱਗੇ ਆ ਫੇਸ਼ੀਅਲ ਕਰਨ ਵਾਸਤੇ। ਥੋੜਾ ਜਿਹਾ ਨਾਰੀਅਲ ਦਾ ਤੇਲ ਤੇ ਉਹਦੇ ਵਿੱਚ ਕੀ ਕੀ ਪਾਣਾ ਹੈ ਤੇ ਕੀ ਪਾ ਕੇ ਆਪਾਂ ਫੇਸ਼ੀਅਲ ਕਰਨਾ ਹੈਗਾ, ਤੁਹਾਡੇ ਨਾਲ ਮੈਂ ਕਰਦੀ ਹਾਂ ਸ਼ੇਅਰ। ਵੀਡੀਓ ਪੂਰੀ ਦੇਖਿਓ, ਸਕਿਪ ਨਾ ਕਰਿਓ, ਬਹੁਤ ਵਧੀਆ ਹੈ ਇਹ ਫੇਸ਼ੀਅਲ। ਹਰ ਭੈਣ ਮੇਰੀ ਆਪਣੇ ਚਿਹਰੇ ਤੇ ਕਰ ਸਕਦੀ ਹੈ ਤੇ ਆਪਣੇ ਚਿਹਰੇ ਨੂੰ ਚਮਕਾ ਸਕਦੀ ਹੈ। ਇਹ ਮੈਂ ਨਾ ਆਲੂ ਇੱਕ ਗ੍ਰਾਈਂਡ ਕੀਤਾ, ਉਸ ਟਾਈਮ ਮੈਂ ਸ਼ੂਟ ਨਹੀਂ ਕਰ ਪਾਈ। ਆਲੂ, ਕੱਚਾ ਆਲੂ ਆਪਾਂ ਮਿਕਸੀ ਵਿੱਚ ਕਰ ਲਿਆ ਗ੍ਰਾਈਂਡ ਹੈ, ਦੇਖ ਲਓ ਇਹ ਹੈਗਾ ਕੱਚਾ ਆਲੂ, ਛਿੱਲ ਕੇ ਤੇ ਇਹਨੂੰ ਮੈਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ। ਥੋੜਾ ਜਿਹਾ ਇਹਦੇ ਵਿੱਚ ਪਾਇਆ ਨਾਰੀਅਲ ਦਾ ਤੇਲ, ਨਾਰੀਅਲ ਦਾ ਤੇਲ ਪਾਇਆ ਹੈ। ਤੇ ਹੁਣ ਆਪਾਂ ਕੀ ਪਾਣਾ? ਨਾਰੀਅਲ ਦਾ ਤੇਲ ਤੇ ਆਲੂ ਕੱਚਾ। ਤੇ ਹੁਣ ਆਪਾਂ ਪਾਣੀ ਹੈ ਸਾਬਤ ਮਸਰ ਦੀ ਦਾਲ। ਮਸਰ ਦੀ ਦਾਲ ਹੈਗੀ ਹੈ, ਇਹ ਮੈਂ ਆਨਲਾਈਨ ਮੰਗਵਾਈ ਸੀਗੀ ਪੀਸੀ ਹੋਈ ਪਾਊਡਰ। ਤੁਸੀਂ ਚਾਹੋ ਤਾਂ ਮਿਕਸੀ ਗ੍ਰਾਈਂਡ ਵਿੱਚ ਘਰੇ ਵੀ ਪੀਸ ਸਕਦੇ ਹੋ, ਠੀਕ ਹੈ ਜੀ। ਇਹ ਮਸਰ ਦੀ ਦਾਲ ਜਿਹੜੀ ਹੁੰਦੀ ਹੈ ਨਾ, ਚਿਹਰੇ ਨੂੰ ਇੱਕਦਮ ਕਲੀਨ ਕਰ ਦਿੰਦੀ, ਇੱਕਦਮ ਪੋਲਿਸ਼ ਕਰ ਦਿੰਦੀ ਹੈ ਚਿਹਰੇ ਨੂੰ, ਬਹੁਤ ਹੀ ਸਾਫ਼ ਚਿਹਰਾ ਹੋ ਜਾਂਦਾ ਇਹਦੇ ਨਾਲ। ਦੇਖੋ ਇਸ ਤਰੀਕੇ ਦਾ ਹੈਗਾ ਇਹ ਇਹ ਵਾਲਾ ਪਾਊਡਰ। ਸਾਬਤ ਮਸਰ ਦੀ ਦਾਲ ਬਹੁਤ ਵਧੀਆ ਹੁੰਦੀ ਫੇਸ ਲਈ, ਠੀਕ ਹੈ ਜੀ। ਇਹ ਪਾ ਦਿੱਤਾ ਆਪਾਂ ਇਹਦੇ ਵਿੱਚ। ਤੇ ਹੁਣ ਆਪਾਂ ਕੀ ਪਾਣਾ ਹੈ? ਜਾਦੂ ਵਾਲੇ ਪਟਾਰੇ ਦੇ ਵਿੱਚੋਂ ਕੀ ਪਾਣਾ ਆਪਾਂ? ਥੋੜੀ ਜੀ ਫਿਟਕੜੀ ਆਪਾਂ ਪਾਣੀ ਹੈਗੀ ਹੈ, ਥੋੜੀ ਚੁਟਕੀ, ਇੱਕ ਚੁਟਕੀ ਫਿਟਕੜੀ। ਇਹ ਆਪਣੀ ਜਿਹੜੀ ਤਵਚਾ ਹੈ ਨਾ, ਇਹਨੂੰ ਸ਼ਲਿੰਕ ਕਰਦੀ ਹੈ ਤੇ ਇਸ ਕਰਕੇ ਆਪਾਂ ਇਹਦੇ ਵਿੱਚ ਪਾਈਏ ਥੋੜੀ ਜੀ ਫਿਟਕੜੀ। ਬਸ ਇਹੀ ਚੀਜ਼ਾਂ ਲੈਣੀਆਂ ਨੇ ਆਪਾਂ। ਕੀ ਲਿਆਏ? ਆਲੂ ਲਿਆਏ, ਥੋੜਾ ਜਿਹਾ ਨਾਰੀਅਲ ਦਾ ਤੇਲ ਲਿਆਏ, ਸਾਬੁਤ ਮਸਰ ਦੀ ਦਾਲ ਲਈ ਤੇ ਥੋੜੀ ਜਿਹੀ ਲਈ ਹੈ ਫਿਟਕੜੀ। ਇਹ ਚੀਜ਼ਾਂ ਦਾ ਆਪਾਂ ਕਰ ਲੈਣਾ ਹੈ ਫੇਸ਼ੀਅਲ। ਇਹਦੇ ਨਾਲ ਚਿਹਰਾ ਇੰਨਾ ਬ੍ਰਾਈਟ, ਇੰਨਾ ਗੋਰਾ, ਇੰਨਾ ਨਿਖਾਰ ਆਉਂਦਾ ਨਾ ਚਿਹਰੇ ਤੇ, ਮੈਂ ਕਹਿੰਦੀ ਹੈਰਾਨ ਹੋ ਜਾਓਗੇ ਤੁਸੀਂ ਇਹ ਵਾਲਾ ਕਰਕੇ। ਜਦੋਂ ਵੀ ਤੁਸੀਂ ਇਹ ਵਾਲਾ ਫੇਸ਼ੀਅਲ ਕਰਕੇ ਜਿਵੇਂ ਕਿਸੇ ਵੀ ਯਾਨੀ ਕਿ ਸ਼ਾਦੀ ਫੰਕਸ਼ਨ 'ਚ ਜਾਓਗੇ ਨਾ, ਸਾਰੇ ਪੁੱਛਣਗੇ ਤੁਹਾਨੂੰ ਤੁਸੀਂ ਕਿਹੜੇ ਪਾਰਲਰ ਗਏ ਸੀ, ਕਿੱਥੋਂ ਫੇਸ਼ੀਅਲ ਕਰਵਾਇਆ ਹੈ। ਬਹੁਤ ਵਧੀਆ ਤੇ ਬਹੁਤ ਹੀ ਪਿਆਰਾ ਫੇਸ਼ੀਅਲ ਹੋ ਕੇ ਰੈਡੀ ਹੋ ਜਾਂਦਾ, ਝਟਪਟ ਵਿੱਚ ਬਣ ਜਾਂਦਾ, ਠੀਕ ਹੈ। ਬਸ ਨਾਰੀਅਲ ਦੇ ਤੇਲ ਵਿੱਚ ਇਹ ਚੀਜ਼ਾਂ ਮਿਲਾ ਕੇ ਆਲੂ ਲੈ ਲਓ, ਮਸਰ ਦੀ ਦਾਲ ਹੋ ਗਈ, ਦੋ ਤਿੰਨ ਮਿੰਟ ਲਈ ਆਪਾਂ ਨੂੰ ਰੱਖ ਦੇਣਾ ਹੈ, ਕਿਉਂਕਿ ਜਿਹੜੀ ਮਸਰ ਦੀ ਦਾਲ ਹੁੰਦੀ ਹੈ ਥੋੜੀ ਜਿਹੀ ਫੁੱਲਣ ਤੇ ਤੁਹਾਨੂੰ ਪਤਾ ਟਾਈਮ ਲੱਗਦਾ ਹੈ।
ਮੈਂ ਰੱਖੀ ਸੀਗੀ, ਫੁੱਲ ਕੇ ਹੋ ਗਈ ਹੈ ਰੈਡੀ ਸਾਡੀ ਮਸਰ ਦੀ ਦਾਲ। ਫੇਸ ਮੈਂ ਇੱਕਦਮ ਕਲੀਨ ਕਰ ਲਿਆ, ਬਿਲਕੁਲ ਸਾਫ਼, ਕੋਈ ਮੇਕਅਪ ਨਹੀਂ ਲੱਗਾ, ਤੁਸੀਂ ਦੇਖ ਸਕਦੇ ਹੋ ਕੁਝ ਨਹੀਂ ਲੱਗਾ ਮੇਰੇ ਚਿਹਰੇ ਤੇ। ਤੇ ਹੁਣ ਆਪਾਂ ਇਹਦਾ ਕਰਦੇ ਹਾਂ ਫੇਸ਼ੀਅਲ। ਫੇਸ ਤੁਸੀਂ ਕੀ ਕਰਨਾ ਹੈ, ਕੱਚਾ ਦੁੱਧ ਲੈ ਲੈਣਾ ਕੋਟਨ ਦੇ ਨਾਲ, ਉਹਦੇ ਨਾਲ ਫੇਸ ਤੁਸੀਂ ਵਾਸ਼ ਕਰਨਾ, ਮਤਲਬ ਕਿ ਸਾਫ਼ ਕਰਨਾ ਹੈ, ਠੀਕ ਹੈ। ਫਿਰ ਤੁਸੀਂ ਜਾ ਕੇ ਇਹ ਬਲੀਚ ਕਰਨੀ ਹੈ, ਮਤਲਬ ਕਿ ਸੌਰੀ ਹਾਂ ਬਲੀਚ ਦਾ ਵੀ ਕੰਮ ਕਰਦਾ, ਆਲੂ ਹੈਗਾ, ਬਲੀਚ ਦਾ ਵੀ ਕੰਮ ਕਰਦਾ ਹੈ। ਪਹਿਲਾਂ ਤੇ ਪੰਜ ਮਿੰਟ ਇਹ ਵਾਲੇ ਤੁਸੀਂ ਲਗਾ ਕੇ ਨਾ ਰੈਮਡੀ, ਜਾਣੀ ਕਿ ਦਾਲ ਨੂੰ, ਹਨਾ, ਜੋ ਵੀ ਮੈਂ ਪ੍ਰੋਸੈਸ ਤੁਹਾਨੂੰ ਦੱਸਾਂਗੀ ਤੁਸੀਂ ਉੱਦਾਂ ਉੱਦਾਂ ਹੀ ਫੋਲੋ ਕਰਿਓ ਜੀ, ਚਿਹਰਾ ਬਹੁਤ ਵਧੀਆ ਹੋ ਜਾਏਗਾ। ਇੱਕ ਭੈਣ ਦਾ ਕਮੈਂਟ ਆਇਆ ਸੀਗਾ ਕਿ ਦੀਦੀ ਉਪਟਨ ਕਿਹੜੀ ਕੰਪਨੀ ਦਾ ਅਸੀਂ ਲੈ ਸਕਦੇ ਹਾਂ, ਕਿਉਂਕਿ ਮੈਂ ਉਪਟਨ ਦੀ ਵੀ ਵੀਡੀਓ ਪਾਈ ਹੋਈ ਸੀਗੀ, ਉਪਟਨ ਨਾਲ ਬਹੁਤ ਰੰਗ ਗੋਰਾ ਹੁੰਦਾ। ਤੁਸੀਂ ਪਤੰਜਲੀ ਦਾ ਲੈ ਸਕਦੇ ਹੋ, ਬਹੁਤ ਵਧੀਆ ਹੁੰਦਾ। ਇੱਕ ਭੈਣ ਦਾ ਕਮੈਂਟ ਸੀਗਾ ਕਿ ਕਹਿੰਦੇ ਅਸੀਂ ਲਿਆ ਸੀਗਾ, ਮਤਲਬ ਕਿ ਕੰਪਨੀ ਤਾਂ ਨਹੀਂ ਦੱਸੀ ਉਹਨੇ, ਤੇ ਕਹਿੰਦੀ ਉਹ ਨਾ ਮਤਲਬ ਕਿ ਵਧੀਆ ਨਹੀਂ ਨਿਕਲਿਆ, ਗੱਠਾਂ ਬਣ ਜਾਂਦੀਆਂ ਨੇ, ਤੇ ਤੁਸੀਂ ਪਤੰਜਲੀ ਦਾ ਲੈ ਕੇ ਤੇ ਉਹ ਇਸਤੇਮਾਲ ਕਰੋ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਪਹਿਲਾਂ ਪੰਜ ਮਿੰਟ ਚੰਗੀ ਮਸਾਜ ਕਰਨੀ, ਜਿਹੜੀ ਮਤਲਬ ਕਿ ਜਿਹੜਾ ਆਪਣਾ ਚਿਹਰਾ ਬਿਲਕੁਲ ਨਾ ਇਹ ਜਿਵੇਂ ਮਤਲਬ ਕਿ ਆਪਣਾ ਉਹ ਹੋ ਜਾਵੇ, ਕਲੀਨਜਿੰਗ ਚੰਗੀ ਤਰ੍ਹਾਂ ਹੋ ਜਾਵੇ ਤੇ ਸਾਥ ਹੀ ਸਾਥ ਸਕਰਬ ਦਾ ਕੰਮ ਵੀ ਹੋ ਜਾਵੇ। ਇਸ ਤਰੀਕੇ ਨਾਲ ਬਹੁਤ ਵਧੀਆ ਹੋ ਜਾਂਦਾ ਚਿਹਰਾ, ਐਨ ਬਿਲਕੁਲ ਨਾ ਮੁਲਾਇਮ ਹੋ ਜਾਂਦਾ ਤੇ ਗੋਰਾ ਹੋ ਜਾਂਦਾ ਹੈ। ਚੰਗੀ ਤਰ੍ਹਾਂ ਨੈਕ ਤੇ ਵੀ ਕਰ ਲਓ ਤੁਸੀਂ, ਨਹਾਉਣ ਲੱਗਿਆਂ ਕਰ ਲਓ, ਠੀਕ ਹੈ। ਮੈਂ ਨਾ ਨਹਾਉਣ ਲੱਗਿਆਂ ਵੀ ਕਰਾਂਗੀ ਤੇ ਹੁਣ ਵੀ ਮੈਂ ਲੱਗੀ ਹਾਂ ਕਰਨ ਵਾਸਤੇ, ਕਿਉਂਕਿ ਫੇਸ ਦਾ ਮੈਂ ਪਹਿਲਾਂ ਕਰ ਲਵਾਂ, ਜੇ ਫੇਸ ਦਾ ਅੱਜ ਕਰਾਂਗੀ ਨਾ ਤਾਂ ਕੱਲ੍ਹ ਤੱਕ ਪੂਰਾ ਗਲੋ ਆ ਜਾਵੇਗਾ। ਤੇ ਜਿਹੜਾ ਆ ਬਾਕੀ ਮਟੀਰੀਅਲ ਫਿਰ ਜਦੋਂ ਮੈਂ ਨਹਾਵਾਂਗੀ ਨਾ ਉਸ ਟਾਈਮ ਮੈਂ ਆਪਣੇ ਨੈਕ ਤੇ ਬਾਹਾਂ ਤੇ ਕਰ ਲਾਂਗੀ ਸਾਰੇ। ਇਸ ਤਰੀਕੇ ਨਾਲ ਸਰਕਲ ਮੋਸ਼ਨ ਵਿੱਚ ਤੁਸੀਂ ਮਸਾਜ ਕਰਨੀ ਹੈ। ਬਹੁਤ ਵਧੀਆ ਫੇਸ਼ੀਅਲ ਹੈ, ਕੋਈ ਜ਼ਿਆਦਾ ਝੰਜਟ ਨਹੀਂ ਹੈਗਾ, ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈਗੀ ਮਹਿੰਗੇ ਮਹਿੰਗੇ ਪਾਰਲਰਾਂ 'ਚ, ਘਰੇ ਹੀ ਆਪਣਾ ਤੁਸੀਂ ਦਸ ਵੀਹ ਮਿੰਟ ਕੱਢੋ ਆਪਣੇ ਲਈ, ਘਰੇ ਹੀ ਤੁਹਾਡਾ ਫੇਸ਼ੀਅਲ ਬਹੁਤ ਵਧੀਆ ਤਰੀਕੇ ਨਾਲ ਹੋ ਜਾਂਦਾ ਹੈ। ਤੇ ਮੇਰਾ ਨਾਮ ਬਿੰਦੂ ਹੈਗਾ, ਆਪਾਂ ਕਰਦੇ ਹਾਂ ਲੁਧਿਆਣੇ ਤੋਂ ਬਿਲੋਂਗ। ਤੇ ਮੇਰਾ ਇਹੀ ਮਕਸਦ ਹੈ ਕਿ ਮੈਂ ਤੁਹਾਨੂੰ ਨੈਚੁਰਲ ਹੋਮਮੇਡ ਰੈਮਡੀਆਂ ਦੇ ਨਾਲ ਜੋੜ ਕੇ ਰੱਖਾਂ। ਤੇ ਹਾਂਜੀ, ਪਹਿਲਾਂ ਆਪਾਂ ਬਿਲਕੁਲ ਸਾਫ਼ ਕਰ ਲਿਆ, ਪੂਰੀ ਗੰਦਗੀ ਨਿਕਲ ਗਈ ਹੈ, ਠੀਕ ਹੈ। ਤੇ ਹੁਣ ਇਹਨੂੰ ਮੋਟੀ ਮੋਟੀ ਲੇਅਰ ਲਾ ਕੇ ਦਸ ਮਿੰਟ ਲਈ ਆਪਾਂ ਚਿਹਰੇ ਤੇ ਰੱਖ ਲੈਣਾ। ਉਸ ਤੋਂ ਬਾਅਦ ਫਿਰ ਆਪਾਂ ਹਲਕੇ ਹੱਥਾਂ ਨਾਲ ਇਹਦੀ ਮਸਾਜ ਕਰ ਲੈਣੀ ਜਦੋਂ ਇਹਨੇ ਸੁੱਕਣ ਲੱਗ ਜਾਣਾ। ਦਸ ਕੁ ਮਿੰਟ ਬਾਅਦ ਜਦੋਂ ਇਹਨੇ ਥੋੜ੍ਹਾ ਥੋੜ੍ਹਾ ਡਰਾਈ ਹੋ ਜਾਣਾ ਨਾ, ਉਸ ਤੋਂ ਬਾਅਦ ਫਿਰ ਆਪਾਂ ਇਸ ਤਰੀਕੇ ਨਾਲ ਹੀ ਗਿੱਲੇ ਗਿੱਲੇ ਹੱਥਾਂ ਦੇ ਨਾਲ ਨਾ ਤੇ ਆਪਾਂ ਇਹਦੀ ਮਸਾਜ ਕਰ ਲੈਣੀ ਚਿਹਰੇ ਦੀ ਚੰਗੀ ਤਰ੍ਹਾਂ।
ਫਿਰ ਤੁਸੀਂ ਵੇਖਿਓ ਚਿਹਰਾ ਇੰਨਾ ਵਧੀਆ, ਇੰਨਾ ਬ੍ਰਾਈਟ ਹੋ ਜਾਂਦਾ, ਕੋਈ ਖੁਸ਼ਕੀ ਨਹੀਂ ਰਹਿੰਦੀ, ਕੋਈ ਚਿਹਰੇ ਨੂੰ ਖਿੱਚ ਨਹੀਂ ਪੈਂਦੀ ਹੈਗੀ। ਆਲੂ ਜਿਹੜਾ ਹੈ ਉਹ ਬਲੀਚ ਦਾ ਕੰਮ ਕਰ ਦਿੰਦਾ ਹੈ ਔਰ ਜਿਹੜੀ ਮਸਰ ਦੀ ਦਾਲ ਹੁੰਦੀ ਹੈ ਉਹ ਰੰਗਤ ਨਿਖਾਰਦੀ ਹੈ, ਜਿਹੜਾ ਕਾਲਾਪਨ ਹੁੰਦਾ ਆਪਣਾ ਚਿਹਰੇ ਦਾ ਉਹ ਜਿਹੜਾ ਸਾਰਾ ਕੱਢ ਦਿੰਦੀ ਹੈ। ਨਾਰੀਅਲ ਦਾ ਤੇਲ ਤਾਂ ਪਾਏ ਕਿ ਸਕਿਨ ਜਿਹੜੀ ਖੁਸ਼ਕ ਨਾ ਹੋਵੇ। ਲਓ ਜੀ, ਇਸ ਤਰੀਕੇ ਨਾਲ ਲਗਾ ਲੈਣੀ ਹੁਣ। ਤੇ ਬਾਕੀ ਬਚਿਆ ਜਿਹੜਾ ਮੈਂ ਹੁਣ ਨੈਕ ਤੇ ਅਪਲਾਈ ਕਰਾਂਗੀ ਨਹਾਉਣ ਲੱਗਿਆ। ਇਹ ਚੀਜ਼ਾਂ ਤੋਂ ਕਦੇ ਨਹੀਂ ਰਗੜਨਾ ਚਾਹੀਦਾ, ਇਹ ਚੀਜ਼ਾਂ ਸੈਂਸਿਟਿਵ ਹੁੰਦੀਆਂ ਨੇ, ਠੀਕ ਹੈ, ਤੋਂ ਬਚਾ ਕੇ ਲੱਗ ਵੀ ਜਾਏ ਤਾਂ ਇੱਦਾਂ ਕਰਕੇ ਗਿੱਲੇ ਹੱਥਾਂ ਨਾਲ ਲਾਣਾ ਤੁਸੀਂ। ਤੇ ਲਓ ਜੀ, ਹੁਣ ਮੈਂ ਨਾ ਦਸ ਮਿੰਟ ਰੱਖਾਂਗੀ ਚਿਹਰੇ ਤੇ, ਉਸ ਤੋਂ ਬਾਅਦ ਫਿਰ ਮੈਂ ਚਿਹਰਾ ਸਾਫ਼ ਕਰਕੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਇਹਦਾ ਰਿਜ਼ਲਟ। ਲਓ ਜੀ, ਬਹੁਤ ਵਧੀਆ ਹੈ। ਤੁਸੀਂ ਵੀ ਆਪਣੇ ਘਰੇ ਇਸ ਤਰੀਕੇ ਨਾਲ ਕੱਚਾ ਆਲੂ, ਮਸਰ ਦੀ ਦਾਲ ਤੇ ਨਾਰੀਅਲ ਦਾ ਤੇਲ ਪਾਣਾ। ਥੋੜ੍ਹੀ ਜਿਹੀ ਫਿਟਕੜੀ ਤਾਂ ਪਾਣੀ ਹੈ ਕਿ ਜਿਹੜੀ ਸਕਿਨ ਹੈ ਨਾ ਸਾਡੀ ਇੱਕਦਮ ਕਸਾਓ 'ਚ ਆ ਜਾਂਦੀ ਹੈ। ਜਿਹੜਾ ਢਿੱਲਾਪਣ ਹੁੰਦਾ ਨਾ ਸਕਿਨ ਦਾ, ਉਹ ਹੌਲੀ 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 ਨਾ ਮਤਲਬ ਕਿ ਕਸਾਓ 'ਚ ਆਉਣਾ ਸ਼ੁਰੂ ਹੋ ਜਾਂਦਾ। ਰਿੰਕਲ, ਝੁਰੜੀਆਂ ਸਾਰੀਆਂ ਉਹਦੇ ਨਾਲ ਠੀਕ ਹੁੰਦੀਆਂ ਨੇ, ਠੀਕ ਹੈ ਜੀ। ਬਹੁਤ ਵਧੀਆ ਹੁੰਦੀ ਹੈ। ਬਿਲਕੁਲ ਚੁਟਕੀ ਕੁ ਲੈਣੀ ਹੈ ਫਿਟਕੜੀ ਪਾਊਡਰ ਦੇ ਫੋਮ 'ਚ। ਚਲੋ ਜੀ, ਹੁਣ ਆਪਾਂ ਤੁਹਾਨੂੰ ਨਾ ਫੇਸ ਨੂੰ ਮੈਂ ਦਸ ਕੁ ਮਿੰਟ ਇੱਦਾਂ ਸੁਕਾਨੀ ਆ, ਫਿਰ ਮੈਂ ਮਸਾਜ ਕਰਾਂਗੀ ਹਲਕਾ ਹਲਕਾ। ਦਸ ਮਿੰਟ ਤੋਂ ਬਾਅਦ ਫਿਰ ਮੈਂ ਕੀ ਕੀਤਾ, ਗਿੱਲੇ ਗਿੱਲੇ ਹੱਥ ਇੱਦਾਂ ਇੱਦਾਂ ਕਰਕੇ ਫਿਰ ਉਹਦੀ ਚੰਗੀ ਤਰ੍ਹਾਂ ਮਸਾਜ ਕੀਤੀ। ਤੁਸੀਂ ਦੇਖ ਸਕਦੇ ਹੋ ਬਿਨਾਂ ਮੇਕਅਪ ਤੋਂ, ਕੋਈ ਕਰੀਮ ਨਹੀਂ, ਕੋਈ ਕੁਛ ਨਹੀਂ ਲਗਾਇਆ, ਸਿਰਫ ਜਿਹੜਾ ਫੇਸ ਹੈ ਵਾਸ਼ ਕਰਕੇ ਆਈ ਹਾਂ ਤੇ ਜਿਹੜੀ ਲਿਪਸਟਿਕ ਸੀ ਉਤਰ ਗਈ ਸੀ ਉਹ ਲਗਾਈ ਬਸ, ਕਿਉਂਕਿ ਉਹ ਡੱਬ ਪੈ ਗਈ ਸੀਗੀ ਨਾ। ਆਹ ਦੇਖੋ, ਬਿਲਕੁਲ ਕੁਛ ਨਹੀਂ ਲੱਗਾ ਹੋਇਆ। ਜੇ ਤੁਸੀਂ ਕਹੋ ਕਿ ਕੁਛ ਲਗਾਇਆ, ਬਿਲਕੁਲ ਦੇਖ ਲਓ, ਬਿਲਕੁਲ ਫੇਸ ਹੋ ਗਿਆ ਕਲੀਨ। ਹੁਣ ਮੈਂ ਹੋ ਗਈ ਹਾਂ ਰੈਡੀ ਕੱਲ੍ਹ ਵਾਲੇ ਫੰਕਸ਼ਨ ਵਿੱਚ ਜਾਣ ਵਾਸਤੇ। ਤੇ ਇਸ ਤਰੀਕੇ ਨਾਲ ਤੁਸੀਂ ਵੀ ਅਗਰ ਫਟਾਫਟ ਕਿਤੇ ਜਾਣਾ ਹੋਵੇ, ਫਟਾਫਟ ਤੁਹਾਨੂੰ ਵੀ ਕੋਈ ਫੰਕਸ਼ਨ ਆ ਜਾਂਦਾ ਹੈ, ਮੈਰਿਜ ਆ ਜਾਂਦੀ ਹੈ, ਕੋਈ ਵੀ ਹੈ ਨਾ ਆ ਜਾਂਦਾ ਹੈ, ਰਾਤ ਦਾ, ਨਾਈਟ ਦਾ ਜਾਂ ਡੇ ਦਾ ਫੰਕਸ਼ਨ, ਤੁਸੀਂ ਇਸ ਤਰੀਕੇ ਨਾਲ ਦਸ ਮਿੰਟਾਂ ਦੇ ਵਿੱਚ ਆਪਣਾ ਘਰੇ ਹੀ ਫੇਸ਼ੀਅਲ ਕਰਕੇ ਆਪਣੇ ਆਪ ਨੂੰ ਇੱਕਦਮ ਬ੍ਰਾਈਟ ਬਣਾ ਕੇ ਇੱਕਦਮ ਆਪਣਾ ਕਲਰ ਜਿਹੜਾ ਐਨ ਸ਼ੀਸ਼ੇ ਵਾਂਗੂ ਲਿਸ਼ਕਾ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਅੱਜ ਦੀ ਵੀਡੀਓ ਕਿੱਦਾਂ ਲੱਗੀ ਤੁਹਾਨੂੰ? ਚੰਗੀ ਲੱਗੀ ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਵੱਧ ਤੋਂ ਵੱਧ ਵਾਚ ਕਰਿਆ ਕਰੋ, ਲਾਈਕ ਕਰਿਆ ਕਰੋ। ਮੇਰੀਆਂ ਭੈਣਾਂ ਸਾਰੀਆਂ ਮੇਰਾ ਸਾਥ ਦਿਓ ਪਲੀਜ਼ ਪਲੀਜ਼ ਪਲੀਜ਼। ਤੁਹਾਡੇ ਲਈ ਮੈਂ ਕਿੰਨਾ ਕੁਝ ਕਰਦੀ ਹਾਂ, ਕਿੰਨੀਆਂ ਵੀਡੀਓ ਲੈ ਕੇ ਆਉਂਦੀ ਹਾਂ। ਸਾਥ ਦਿਓ, ਲਾਈਕ ਕਰੋ। ਫਿਰ ਮਿਲਦੇ ਹਾਂ ਇੱਕ ਨਈ ਵੀਡੀਓ ਨਾਲ। ਬਾਏ।